ਕਈ ਦਿਨਾਂ ਬਾਅਦ ਪੱਠੇ ਵੱਢਣ ਆਏ ਆਪਾਂ, ਤੇ ਚਾਰ ਪੰਜ ਦਿਨ ਤੋਂ ਆਪਾਂ ਘਰੇ ਟਰਾਲੀ ਨੂੰ ਰੰਗ ਰੁੰਗ ਕਰਦੇ ਸੀਗੇ, ਤੇ ਟਰਾਲੀ ਨੂੰ ਰੰਗ ਆਪਾਂ ਕੰਪਲੀਟ ਕਰਤਾ। ਤੇ ਅੱਜ ਪੰਜ ਦਿਨਾਂ ਬਾਅਦ ਪੱਠੇ ਲੈਣ ਆਏ ਆ, ਤੇ ਪੰਜ ਦਿਨਾਂ ਬਾਅਦ ਹੀ ਖੇਤ ਆਏ ਆ। ਕਣਕ ਆਪਣੀ ਕਿੱਡੀ ਕਿੱਡੀ ਹੋ ਗਈ ਦੇਖੋ। ਇਹਦੇ 'ਚ ਘਾਹ ਵਾਲੀ ਸਪਰੇਅ ਨਹੀਂ ਕਰੀ ਹਜੇ ਤੱਕ। ਮੌਸਮ ਸਾਫ਼ ਹੋਇਆ ਤਾਂ ਕਰਾਂਗੇ। ਪਿਛਲੀ ਵਾਰੀ ਮੈਂ ਕਰੀ ਨਹੀਂ ਸੀ, ਤੇ ਇਹਦੇ ਵਿੱਚ ਗੁੱਲੀ ਡੰਡਾ ਮਾੜਾ ਮੋਟਾ ਜਿਹਾ ਸੀਗਾ, ਇੰਨਾ ਹੈ ਨਹੀਂ ਸੀ, ਤੇ ਨਾ ਹੀ ਬਾਥੂ ਬੂਥੂ ਸੀਗਾ। ਵੇਖੋ ਜਮਾ ਸਾਫ਼ ਪਏ ਆ ਉੜੇ, ਦੇਖੋ ਕਿਤੇ ਕਿਤੇ ਹੈਗਾ ਬਾਥੂ। ਬਾਕੀ ਮੌਸਮ ਪੂਰਾ ਆਪਣੇ ਜ਼ੋਰਾਂ ਤੇ ਆ। ਸਵੇਰੇ ਮਾੜਾ ਮੋਟਾ ਮੀਂਹ ਪੈਂਦਾ ਸੀ, ਜਿਹੜੀ ਧਰਤੀ ਗਿੱਲੀ ਜੀ ਕਰੀ ਸੀ। ਉਸ ਤੋਂ ਬਾਅਦ ਬਸ ਭੂਰ ਜਿਹੀ ਪਈ ਜਾਂਦੀ ਹੈ, ਕੋਈ ਖੁੱਲ੍ਹ ਕੇ ਮੀਂਹ ਨਹੀਂ ਆਇਆ। ਅਤੇ ਮੌਸਮ ਹੈ ਜਿਹੜਾ ਬਿਲਕੁਲ ਠੰਡਾ ਹੋਇਆ ਪਿਆ। ਸੂਰਜ ਤਾਂ ਅੱਜ ਦਿਖਿਆ ਹੀ ਨਹੀਂ ਜਮਾਂ ਹੀ। ਅੱਜ ਨਵਾਂ ਸਾਲ ਸੀ ਅਤੇ ਮਹੀਨੇ ਦੀ ਪਹਿਲੀ ਤਰੀਕ ਹੈ। ਤਕਰੀਬਨ ਗਿਆਰਾਂ ਜਾਂ ਬਾਰਾਂ ਵੱਜ ਗਏ ਹੋਣੇ ਆ ਅਤੇ ਆਪਾਂ ਪੱਠੇ ਪੁੱਠੇ ਲਏ ਵੱਢ ਅਤੇ ਹੁਣ ਚੱਲਦੇ ਹਾਂ ਆਪਾਂ ਘਰਾਂ ਨੂੰ। ਅਤੇ ਟਰਾਲੀ ਨੂੰ ਆਪਾਂ ਰੰਗ ਕਰਤਾ ਸੀ ਅਤੇ ਟਰਾਲੀ ਨੂੰ ਆਪਾਂ ਟਰੈਕਟਰ ਨਾਲ ਦਾ ਰੰਗ ਬਣਾ ਕੇ ਕਰਿਆ। ਅਤੇ ਹਰਿਆ ਥੋੜ੍ਹਾ ਜਿਹਾ ਫਿੱਕਾ ਸੀਗਾ ਜਿਹੜਾ ਅਸੀਂ ਲਿਆਂਦਾ ਸੀ, ਜਿਹੜਾ ਜੌਂਡੀਅਰ ਕਲਰ ਮੈਂ ਤੁਹਾਨੂੰ ਦਿਖਾਇਆ ਸੀਗਾ ਉਹ। ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਮੈਂ ਨੀਲਾ ਮਿਕਸ ਕੀਤਾ। ਨੀਲਾ ਮਿਕਸ ਕਰਨ ਤੋਂ ਬਾਅਦ ਉਹ ਰੰਗ ਬਣ ਗਿਆ ਸੀਗਾ ਸੇਮ। ਅਤੇ ਉਹਨੂੰ ਗੂੜਾ ਵੀ ਕਰ ਸਕਦੇ ਸੀ ਅਤੇ ਫਿੱਕਾ ਵੀ ਕਰ ਸਕਦੇ ਸੀ, ਵੀ ਮੈਚ ਕਰਾ ਸਕਦੇ ਸੀ ਟਰੈਕਟਰ ਨਾਲ ਦਾ। ਅਤੇ ਵਧੀਆ ਮੈਚ ਹੋਇਆ ਉਹ। ਅਤੇ ਰੰਗ ਬਣਾ ਕੇ ਆਪਾਂ ਟਰਾਲੀ 'ਤੇ ਕਰਤਾ। ਅਤੇ ਜਿਹੜਾ ਪੀਲਾ ਸੀਗਾ ਉਹ ਵੀ ਜ਼ਿਆਦਾ ਗੂੜਾ ਸੀਗਾ ਅਤੇ ਉਹਦੇ ਵਿੱਚ ਮੈਂ ਚਿੱਟਾ ਮਿਕਸ ਕਰਕੇ ਅਤੇ ਉਹਨੂੰ ਲਾਈਟ ਕਰ ਲਿਆ ਸੀਗਾ ਅਤੇ ਸੇਮ ਹੀ ਬਣ ਗਿਆ ਸੀਗਾ ਰੰਗ ਰਿਮਾਂ ਨਾਲ ਦਾ। ਅਤੇ ਕਿਉਂਕਿ ਜ ਜੌਂਡੀਅਰ ਦੇ ਥੋੜ੍ਹੇ ਜਿਹੇ ਜਿਹੜਾ ਹਰਾ ਰੰਗ ਆ ਉਹ ਥੋੜ੍ਹਾ ਜਿਹਾ ਡਾਰਕ ਹੈ ਅਤੇ ਜਿਹੜਾ ਪੀਲਾ ਰੰਗ ਉਹ ਚੱਕਿਆਂ 'ਤੇ ਕਰਦੇ ਆ ਅਤੇ ਉਹ ਥੋੜ੍ਹਾ ਜਿਹਾ ਲਾਈਟ ਹੈ। ਅਤੇ ਬਾਗ ਬਗੀਚਾ, ਮੌਸਮ ਬੜਾ ਵਧੀਆ, ਠੰਡ ਹੈ, ਪਰ ਜਦੋਂ ਖੇ ਖੇਤ ਆਪਾਂ ਆ ਜਾਂਦੇ ਹਾਂ ਉਦੋਂ ਠੰਡ ਬਹੁਤ ਘੱਟ ਲੱਗਦੀ ਹੈ। ਅਤੇ ਘਰੇ ਆਪਾਂ ਸੁਸਤੀ ਜਿਹੀ ਪਾ ਕੇ ਬੈਠੇ ਰਹਿੰਦੇ ਹਾਂ ਤਾਂ ਠੰਡ ਜ਼ਿਆਦਾ ਲੱਗਦੀ ਹੈ। ਅਤੇ ਆਹ ਦੇਖੋ, ਮੈਂ ਪੈਰਾਂ ਪੈਰਾਂ 'ਚ ਵੀ ਚੱਪਲਾਂ ਪਾ ਰੱਖੀਆਂ, ਫਿਰ ਵੀ ਠੰਡ ਨਹੀਂ ਲੱਗਦੀ। ਤਰੇਲ 'ਚ ਤੁਰ ਆਹ ਕਣਕ ਦੇ ਵਿੱਚ ਤੁਰਦੇ ਹਾਂ, ਤਰੇਲ 'ਚ ਸਵਾਦ ਆਉਂਦਾ, ਤਰੇਲ ਜਿਹੀ ਪੈਰਾਂ ਨੂੰ ਲੱਗਦੀ ਹੈ ਅਤੇ ਐਂ ਲੱਗਦਾ ਜਿਵੇਂ ਠੰਡ ਹੁੰਦੀ ਨਹੀਂ। ਅਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਅਤੇ ਪਰਮਾਤਮਾ ਕਰੇ ਨਵੇਂ ਸਾਲ ਸਾਰਿਆਂ ਲਈ ਬਹੁਤ ਚੰਗਾ ਹੋਵੇ ਅਤੇ ਨਵੇਂ ਸਾਲ 'ਚ ਹੋਰ ਤਰੱਕੀਆਂ ਕਰੀਏ ਅਤੇ ਖੁਸ਼ੀਆਂ ਭਰਿਆ ਰਹੇ। ਬਾਕੀ ਦੁੱਖ ਸੁੱਖ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ। ਬਾਬੇ ਨੇ ਵੀ ਬਾਣੀ ਦੇ ਵਿੱਚ ਲਿਖਿਆ, ਦੁੱਖ ਸੁੱਖ ਦੋਏ ਦਰ ਕੱਪੜਾ ਪਹਿਰੇ ਜਾਏ ਮਨੁੱਖ। ਵੀ ਦੁੱਖ ਸੁੱਖ ਜਿਹੜੇ ਉਹ ਇੱਕ ਕੱਪੜੇ ਦੀ ਤਰ੍ਹਾਂ ਹੁੰਦੇ ਆ, ਵੀ ਇਨਸਾਨ ਬਦਲ ਬਦਲ ਕੇ ਕਦੇ ਦੁੱਖ ਪਾ ਲੈਂਦਾ, ਕਦੇ ਸੁੱਖ ਪਾ ਲੈਂਦਾ। ਅਤੇ ਇਸ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਜੇ ਦੁੱਖ ਨਾ ਆਈਏ ਤਾਂ ਸੁੱਖ ਦਾ ਸਵਾਦ ਨਹੀਂ ਪਤਾ ਲੱਗਦਾ, ਅਤੇ ਜੇ ਸੁੱਖ ਹੀ ਸੁੱਖ ਆਈ ਜਾਣ ਤਾਂ ਫਿਰ ਇਨਸਾਨ ਨੂੰ ਦੁੱਖ ਦਾ ਪਤਾ ਨਹੀਂ ਲੱਗਦਾ। ਫਿਰ ਉਹ ਥੋੜ੍ਹਾ ਜਿਹਾ ਦੁੱਖ ਆਉਂਦਾ, ਫਿਰ ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਕੀ ਪਹਾੜ ਹੀ ਡਿੱਗ ਪਿਆ ਮੇਰੇ 'ਤੇ। ਅਤੇ ਇਸ ਲਈ ਪਰਮਾਤਮਾ ਨੇ ਦੁੱਖ ਸੁੱਖ ਬਣਾਏ ਹੈ, ਉਹਨਾਂ ਨੂੰ ਇੰਜੋਏ ਕਰੋ। ਅਤੇ ਦੁੱਖ ਆਉਂਦਾ ਉਦੋਂ ਬਾਹਲੇ ਦੁਖੀ ਵੀ ਨਾ ਹੋਵੋ, ਅਤੇ ਜਦੋਂ ਸੁੱਖ ਆਉਂਦਾ ਤਾਂ ਉਦੋਂ ਬਾਹਲੇ ਸੁਖੀ ਵੀ ਨਾ ਹੋਵੋ। ਜ਼ਿੰਦਗੀ ਨੂੰ ਸਟੇਬਲ ਬਣਾ ਕੇ ਰੱਖੋ, ਸਿੱਖਦੇ ਰਹੋ। ਹਰ ਰੋਜ਼ ਜ਼ਿੰਦਗੀ ਨੂੰ ਸਿੱਖਣ ਵਾਲੀ ਚੀਜ਼ ਹੈ, ਸਿੱਖਦੇ ਰਹੋ। ਕਦੇ ਵੀ ਇਹ ਨਾ ਕਹੋ ਵੀ ਮੈਂ ਬਸ ਸੰਪੂਰਨ ਹੋ ਗਿਆ, ਮੈਂ ਮੇਰੇ ਤੋਂ ਬਸ ਬਾਅਦ ਕੋਈ ਇਨਸਾਨ ਹੀ ਹੈ ਨਹੀਂ। ਅਤੇ ਸਿੱਖਣਾ ਹੀ ਜ਼ਿੰਦਗੀ ਹੈ, ਸਿੱਖਦੇ ਰਹੋ। ਅਤੇ ਨਵਾਂ ਸਾਲ ਸਾਰਿਆਂ ਲਈ ਬਹੁਤ ਵਧੀਆ ਰਹੇ ਅਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ। ਅਤੇ ਆਪਾਂ ਕਰ ਰਹੇ ਹਾਂ ਖੇਤ ਦੇ ਵਿੱਚ ਇੰਜੋਏ ਤੁਰ ਫਿਰ ਕੇ। ਅਤੇ ਮੈਨੂੰ ਕਣਕ ਦੇ ਵਿੱਚ ਤੁਰਨਾ ਵਧੀਆ ਲੱਗਦਾ ਤਰੇਲ ਜਿਹੀ 'ਚ। ਸੋ ਮੈਂ ਪੰਜ ਸੱਤ ਗੇੜੇ ਇਹਦੇ ਵਿੱਚ ਕੱਢ ਤੇ। ਲਓ ਨਜ਼ਾਰੇ, ਮਾਣੋ ਜ਼ਿੰਦਗੀ ਨੂੰ। ਅਤੇ ਠੰਡ ਦਾ ਜਨਵਰੀ ਮਹੀਨੇ 'ਚ ਸਾਰੇ ਨੂੰ ਠੰਡ ਦੀਆਂ ਵੀ ਮੁਬਾਰਕਾਂ, ਮੀਂਹ ਪੈ ਗਿਆ ਅਤੇ ਨਵੇਂ ਸਾਲ ਦੀਆਂ ਵੀ ਮੁਬਾਰਕਾਂ। ਮੈਂ ਛੋਟੇ ਹੁੰਦਿਆਂ ਤੋਂ ਦੇਖਦਾ ਇਹ ਕਿੱਕਰ ਉਵੇਂ ਖੜ੍ਹੀ ਹੈ ਸੁੱਕੀ ਦੀ ਸੁੱਕੀ। ਅਤੇ ਆਹ ਬਾਗ ਤੜਾਉਣਾ ਸੀ, ਪਹਿਲਾਂ ਪਾਣੀ ਲਾ ਤਾ। ਪਾਣੀ ਲਾਉਣ ਤੋਂ ਬਾਅਦ ਸੋਚਦੇ ਰਹੇ ਵੀ ਕਦੋਂ ਵੱਤ ਆਊਗਾ, ਵੱਤ ਆਊਗਾ, ਇਹਨੂੰ ਤੜਾਵਾਂਗੇ। ਫਿਰ ਉਦੋਂ ਬਾਅਦ ਰੇਟ ਡਾਊਨ ਹੋ ਗਏ ਅਤੇ ਫਿਰ ਉਸ ਤੋਂ ਬਾਅਦ ਟਾਈਮ ਹੀ ਨਹੀਂ ਮਿਲਿਆ ਅੱਜ ਤਾਈਂ ਵੀ ਰੇਟ ਸਹੀ ਹੋ ਜਾਣਗੇ, ਹੋ ਜਾਣਗੇ, ਆਪਾਂ ਫੇਰ ਤੜਾਵਾਂਗੇ। ਸੋ ਆਹ ਆਪਣਾ ਵੱਡਾ ਬਾਗ, ਅਤੇ ਵੱਡੇ ਬਾਗ ਕੋਲ ਵੀ ਆਪਾਂ ਪੰਜ ਦਿਨਾਂ ਬਾਅਦ ਪਹੁੰਚੇ ਹਾਂ ਅਤੇ ਪੰਜ ਦਿਨਾਂ ਬਾਅਦ ਇਹਦੇ 'ਚ ਗੇੜਾ ਮਾਰਿਆ ਅੱਜ। ਪੰਜ ਦਿਨ ਆਪਾਂ ਕੀਤਾ ਟਰਾਲੀ ਨੂੰ ਪੂਰੀ ਰੀਝ ਨਾਲ ਰੰਗ ਕੀਤਾ। ਅਤੇ ਜਿਹੜਾ ਕੰਮ ਆਪਾਂ ਰੀਝ ਨਾਲ ਕਰਦੇ ਹਾਂ, ਪਰਮਾਤਮਾ ਉਹਨੂੰ ਰੰਗ ਭਾਗ ਜ਼ਰੂਰ ਲਾਉਂਦਾ, ਕਿਉਂਕਿ ਕੋਸ਼ਿਸ਼ ਬੰਦੇ ਨੂੰ ਸੰਪੂਰਨ ਕਰਦੀ ਹੈ।
ਆ ਬਾਗ ਵੱਡਾ, ਬਹੁਤ ਵਧੀਆ। ਆ ਦੇਖੋ ਘਾਹ, ਇਹਨੂੰ ਵਾਹਿਆ ਨਹੀਂ ਤੇ ਘਾਹ ਆਪ ਹੀ ਸੁੱਕ ਸੱਕ ਗਿਆ, ਕਿਉਂਕਿ ਰੁੱਤ ਅਨੁਸਾਰ ਚੀਜ਼ ਨੇ ਸੁੱਕ ਹੀ ਜਾਣਾ ਹੁੰਦਾ। ਜਿਹੜਾ ਸਿਆਲਾਂ 'ਚ ਉੱਗੂਗਾ ਉਹ ਗਰਮੀਆਂ 'ਚ ਸੁੱਕ ਜੂਗਾ, ਤੇ ਜਿਹੜਾ ਗਰਮੀ 'ਚ ਉੱਗੂਗਾ ਉਹ ਸਿਆਲਾਂ 'ਚ ਸੁੱਕ ਜਾਂਦਾ। ਡਰੋਪਿੰਗ ਹੋ ਰਹੀ ਹੈ, ਵਾਹਵਾ ਡਰੋਪਿੰਗ ਹੈ। ਆਹ ਦੇਖੋ ਕਿੰਨੂ। ਸੋ ਧੰਨਵਾਦ ਜੀ, ਵਲੌਗ ਕਰਦੇ ਹਾਂ ਖਤਮ, ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਇੱਕ ਵਾਰ ਫੇਰ ਤੋਂ ਵਧਾਈਆਂ, ਤੇ ਮਹਾਰਾਜ ਕਰੇ, ਪਰਮਾਤਮਾ ਕਰੇ, ਵਾਹਿਗੁਰੂ ਕਰੇ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਹੋਣ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।